ਖੌਰੇ ਮੈਨੂੰ ਹੋਈ ਜਾਂਦਾ ਕੀ,
ਗਵਾਂਢੀਆਂ ਦੀ ਕੁੜੀ ਨੂੰ ਵੇਖ ਕੇ।
ਖੌਰੇ ਮੈਨੂੰ ਹੋਈ ਜਾਂਦਾ ਕੀ,
ਗਵਾਂਢੀਆਂ ਦੀ ਕੁੜੀ ਨੂੰ ਵੇਖ ਕੇ।
ਕਰ ਦੇ ਵਿਆਹ ਮੇਰਾ ਵੀ,
ਬਾਪੂ ਵੇ ਵਾਜਾ ਢੋਲਕੀ ਵੇਚ ਕੇ।
ਖੌਰੇ ਮੈਨੂੰ ਹੋਈ ਜਾਂਦਾ ਕੀ, ਗਵਾਂਢੀਆਂ ਦੀ ਕੁੜੀ।
ਵੇ ਮਰ ਜਾ। ਦੁਰ ਫਿੱਟੇ ਮੂੰਹ ਤੇਰਾ।
ਚੁੱਕਣਾ, ਤੈਨੂੰ ਚੁੱਕਣਾ ਈ ਚੁੱਕਣਾ। ਤੇਰੀ ਗਲੀ ਚੋਂ ਚੁੱਕਣਾ ਤੇ ਸਾਰਿਆਂ ਦੇ ਸਾਹਮਣੋਂ ਚੁੱਕਣਾ।
ਲਤਾਂ ਮਾਰਾਂਗਾ, ਲਤਾਂ ਮਾਰਾਂਗਾ, ਕੱਪੜੇ ਪਾੜਾਂਗਾ, ਆਪਦੇ ਕੱਪੜੇ ਵੀ ਪਾੜਾਂਗਾ ਤੇ ਤੁਹਾਡੇ ਵੀ ਪਾੜਾਂਗਾ।
ਬਚਾਓ, ਬਚਾਓ! ਮੈਂ ਬਚਾ ਲਈ, ਮੈਂ ਬਚਾ ਲਈ।
ਓ ਤੂੰ ਬਚਾ ਲਈ, ਮੈਂ ਬਚਾਉਣੀ ਆ ਹਜੇ।
ਉਹ ਭੂਰਾ ਬਦਮਾਸ਼ ਮੇਰਾ ਪਿੱਛਾ ਕਰ ਰਿਹਾ।
ਮਿੰਦਿਆ, ਵੇ ਮਿੰਦਿਆ।
ਕੌਣ ਐ?
ਵੇ ਮੈਂ, ਤੇਰੀ ਰਾਜੀ।
ਭਾਜੀ?
ਵੇ ਰਾਜੀ।
ਮੈਂ ਨਹੀਂ ਖਾਣੀ ਭਾਜੀ।
ਵੇ ਮਿੰਦਿਆ, ਹੋਸ਼ ਕਰ ਮਿੰਦਿਆ, ਉਦੋਂ ਹੋਸ਼ ਚ ਆਏਂਗਾ ਜਦੋਂ ਭੂਰਾ ਬਦਮਾਸ਼ ਮੈਨੂੰ ਚੁੱਕ ਕੇ ਲੈ ਜਾਏਗਾ। ਵੇ, ਉਹ ਮੇਰੇ ਨਾਲ ਵਿਆਹ ਕਰਾਉਣਾ ਚਾਹੁੰਦਾ ਐ।
ਉਹਨੂੰ ਕਹਿ ਦੀਂ ਵਹੁਟੀ ਮੈਨੂੰ ਬਣਾਏ।
ਮਿੰਦਿਆ, ਵੇ ਮਿੰਦਿਆ।
ਮੈਂ ਜਹਾਜ਼ ਬਣ ਗਿਆ। ਸਾਡੇ ਅੰਗ ਅੰਗ ਵਿੱਚ ਚਰਸਾਂ ਨੇ ਪੀਂਘਾਂ ਪਾਈਆਂ ਨੇ।
ਨਾ ਮੈਂ ਕਿਹਾ ਜੀ, ਆਹ ਮੁੰਡੇ ਨੂੰ ਪੜ੍ਹਾਉਣ ਲਿਖਾਉਣ ਦਾ ਕੰਮ ਤਾਂ ਕਰ ਦਿੱਤਾ, ਆ ਹੁਣ ਇਹਨੂੰ ਗਾਉਣ ਵਜਾਉਣ ਦਾ ਕੰਮ ਵੀ ਸਿਖਾ ਦਿਓ।
ਓ ਮੈਂ ਨਹੀਂ ਕਰਨਾ ਇਹ ਕੰਮ, BA ਕੀਤੀ ਆ ਮੈਂ, ਨਾਲੇ ਮੇਤੋਂ ਨਹੀਂ ਹੁੰਦੇ ਮਰਾਸੀਆਂ ਵਾਲੇ ਕੰਮ।
ਓਏ ਕਿਉਂ ਓਏ? ਓ ਤੈਂ BA ਕੀਤਾ ਤੇ ਆਪਣੇ ਗੁਰਦਾਸ ਮਾਨ ਨੇ ਵੀ BA ਕੀਤਾ ਤੇ ਆਪਣੇ ਨੁਸਰਤ ਸਾਹਿਬ ਨੇ ਤਾਂ MA ਕੀਤਾ, MA।
ਨਾ ਕਾਹਦਾ? ਮੋਟੇ ਹੋਣ ਦਾ।
ਓ ਫਿੱਟੇ ਮੂੰਹ ਤੇਰਾ, ਤੇਰੇ ਮੂੰਹ 'ਚ ਖੇਹ ਤੇ ਸਿਰ 'ਚ ਭੁੱਬਲ, ਬਜ਼ੁਰਗਾਂ ਨੂੰ ਮਖੌਲ ਕਰੀ ਜਾਂਦਾ ਐ। ਓ ਭਾਈ ਵੇਖ, ਜੱਟਾਂ ਦਾ ਮੁੰਡਾ ਈ ਐ ਭਜਨ ਮਾਨ, ਇੰਨੇ ਇੰਨੇ ਨੋਟ ਕਮਾ ਕੇ ਲਿਆਉਂਦਾ ਐ। ਹਾਂ। ਤੇ ਤੁਸੀਂ ਮਰਾਸੀਆਂ ਦੇ ਹੋ ਕੇ ਘਰ ਬੈਠੇ ਹੋ। ਓ ਸ਼ਰਮ ਨਹੀਂ ਆਉਂਦੀ? ਓ ਜੇ ਤੂੰ BA ਕੀਤਾ ਤੇ ਤੂੰ ਅੰਗਰੇਜ਼ੀ ਗਾਣੇ ਗਾਉਣ ਲੱਗ ਪਿਆ ਕਰ। ਉਹ ਇੰਜ ਨਹੀਂ ਗਾਉਂਦੇ ਹੁੰਦੇ।
ਹਾਂ, ਬਿਲਕੁਲ ਬਿਲਕੁਲ ਐਦਾਂ ਹੀ। ਓਏ ਨਾਲੇ ਲੋਕ ਸਮਝਣਗੇ ਵੀ ਯਾਰ ਕੋਈ ਮੁਸੀਬਤ ਚ ਆ, ਉਹ ਤੇ ਐਦਾਂ ਚਾਰ ਪੈਸੇ ਇਕੱਠੇ ਹੋ ਜਾਣਗੇ।
ਤੂੰ ਤਾਂ ਸਾਡਾ ਚਾਚਾ ਲੱਗਦਾ ਹੀ ਨਹੀਂ, ਲੰਬੀਂਗ ਜਿਹਾ।
ਓਏ ਓਏ, ਮਰਾਸੀ ਐਦਾਂ ਹੀ ਹੁੰਦੇ ਆ।
ਓਏ ਅੱਜ ਕੱਲ ਨਿੱਕੇ ਨਿੱਕੇ ਹੁੰਦੇ ਆ।
ਓਏ ਉਹ ਜਾਲੀ ਹੁੰਦੇ ਆ, ਮੇਡ ਇਨ ਨੇਪਾਲ।
ਉਹ ਜਦ ਮਹੱਲੇ ਵਾਲਿਆਂ ਨੂੰ ਪਤਾ ਲੱਗ ਗਿਆ ਨਾ ਵੀ ਛਿੱਤਰ ਖਾ ਕੇ ਆਏ ਨੇ, ਆ ਬੜੀ ਬੇਇੱਜ਼ਤੀ ਹੋਣੀ ਆ ਸਾਡੀ।
ਨਾ ਇੱਜ਼ਤ ਰਹਿਣ ਦਿਓ ਮੇਰੀ ਮੁਹੱਲੇ 'ਚ।
ਲੈ ਉਹ ਆ ਰਹੇ ਨੇ ਮਹੱਲੇ ਵਾਲੇ ਕੱਪੜੇ ਬਦਲ ਬਦਲ ਕੇ ਬੇਇੱਜ਼ਤੀ ਦੇਖਣ ਵਾਸਤੇ ਤੁਹਾਡੀ। ਹਾਂ।
नमस्ते आंटी।
ਨੀ ਬਸ ਕਰ ਨੀ ਕੁੜੀਏ, ਇੱਥੇ ਤੇ ਅੱਗੇ ਬੜਾ ਸਿਆਪਾ ਪਿਆ ਆ ਤੇ ਉੱਤੋਂ ਤੂੰ ਆ ਗਈ ਐ। ਨਾਲੇ ਮੈਂ ਤੈਨੂੰ ਕਿੰਨੀ ਵਾਰੀ ਆਖਿਆ ਕਿ ਮੈਨੂੰ ਆਂਟੀ ਨਾ ਆਖਿਆ ਕਰ।
दीदी कह लिया करूं?
ਹਾਂ, ਇਹ ਆ ਠੀਕ ਆ।
ਹਾਂ, ਇਹ ਠੀਕ ਹੈ ਪਾਪਾ, ਤੂੰ ਵੀ ਇਹੋ ਕਿਹਾ ਕਰ।
ਫਿੱਟੇ ਮੂੰਹ ਤੇਰਾ।
ਓਏ ਹੁਣ ਮੈਂ ਇਹਨੂੰ ਦੀਦੀ ਆਖਿਆ ਕਰਾਂ? ਲੱਖ ਲਾਹਨਤ ਤੇਰੇ ਤੇ।
ਲੈ ਹੁਣ ਤਾਂ ਬਥੇਰਾ ਚਿਰ ਹੋ ਗਿਆ ਵਿਆਹ ਹੋਏ ਨੂੰ, ਹੈ ਹੁਣ ਤਾਂ ਵੀ ਆਪਾਂ ਨੂੰ ਵੀ ਸ਼ਰਮ ਆਉਣ ਲੱਗ ਗਈ ਆ ਛੋਟੇ ਛੋਟੇ ਭੈਣ ਭਰਾਵਾਂ ਨੂੰ ਸਕੂਲ ਛੱਡਣ ਜਾਂਦੇ ਹੋਏ। ਲੈ ਹੁਣ ਕਹਿ ਵਿੱਚੋਂ।
ਓ ਵਿੱਚੋਂ ਕੀ ਆਖਾਂ ਤੈਨੂੰ ਮੈਂ?
ਓਏ ਆਹੋ ਭਰਾ, ਓਏ ਹੁਣ ਤੇ ਬਹੁਤ ਸਾਲ ਹੋ ਗਏ ਆ, ਮੇਰਾ ਵਿਆਹ ਵੀ ਨਹੀਂ ਜੇ ਹੋਇਆ। ਹੁਣ ਕਹਿ ਵਿੱਚੋਂ।
ਵਿੱਚੋਂ ਤੇ ਖਰੇ ਮੈਂ ਆਂਦਾ ਹੀ ਹੋਵਾਂ।
ਅੱਛਾ।
ਓ ਕੁੜੀਏ, ਤੂੰ ਇੱਧਰ ਆ, ਉਰੇ ਉਰੇ, ਇੱਥੇ ਬੈਠ। ਹੁਣ ਨਾ ਤੂੰ ਮੋਢੇ ਤੇ DCM ਡਾਈਵੋ ਲਿਖਾ ਛੱਡ, ਚਾਚੀ ਤੋਂ ਤੂੰ ਬਹੁਤ ਫਿਰਦੀ ਐ।
ਉਹ ਜੇ ਡਾਈਵੋਲ ਲਿਆ ਤਾਂ ਕਿਸ਼ਤਾਂ ਤਾਂ ਮੈਨੂੰ ਹੀ ਦੇਣੀਆਂ ਪੈਣੀਆਂ।
ਓ ਚੁੱਪ ਕਰ ਓਏ ਲਾਂਤੀਆ, ਕਿਸ਼ਤਾਂ ਤਾਂ ਤੂੰ ਹੀ ਭਰੀ ਜਾਈਂ। ਓਏ ਨਾ ਤੇ ਮੇਰੀ ਹੋਣੀ ਐ।
ਪਰ ਡਰਾਈਵ ਤੇ ਮੈਂ ਹੀ ਕਰਾਂਗਾ।
ਡਰਾਈਵ ਤੇ ਮੈਂ ਹੀ ਕਰਾਂਗਾ।
ਓਏ ਲਾਇਸੈਂਸ ਤਾਂ ਮੇਰਾ ਬਣਿਆ।
ਓਏ ਤੇਰਾ ਤੇ ਹਾਲੀ ਲਰਨਿੰਗ ਹੈ, ਬੈਠਾ ਰਹੋ ਚੁੱਪ ਕਰਕੇ।
ਸ਼ਰਮ ਕਰ ਨੀ ਕੁੜੀਏ, ਕਿੱਧਰ ਆਈ ਆ ਤੂੰ?
एक्चुअली वो दीदी, मैं ना कुछ पुराने कपड़े लाई थी।
ਆਹ ਦੇਖ ਲੋ, ਆਹ ਪੁਰਾਣੇ ਕੱਪੜੇ ਮਰੇ ਹੋਏ ਬੰਦਿਆਂ ਦੇ ਆ ਲਿਆਉਂਦੇ ਨੇ ਲੋਕ ਤੁਹਾਡੇ ਮਰਾਸੀਆਂ ਦੇ ਕੰਮ ਦੀ ਵਜ੍ਹਾ ਤੋਂ। ਫੜੋ ਇਹਨਾਂ ਨੂੰ।
ਓਏ ਓਏ, ਆ ਅਸੀਂ ਹੋਣਾ ਮਰੇ ਹੋਏ ਲੋਕਾਂ ਦੇ ਕੱਪੜੇ ਪਾਵਾਂਗੇ? ਓਏ ਓਏ, ਸੱਟੋ ਇਹਨਾਂ ਨੂੰ ਹੁਣ ਅੰਦਰ।
ਏ ਕੁੜੀਏ, ਤੂੰ ਸਾਡੇ ਲਈ ਮਰੇ ਹੋਏ ਬੰਦਿਆਂ ਦੇ ਕੱਪੜੇ ਨਾ ਲੈ ਕੇ ਆਇਆ ਕਰ।
ਹਾਂ ਬਈ, ਜੇ ਸਾਨੂੰ ਪੂਰੇ ਨਾ ਹੋਣ ਫੇਰ?
ਆਹੋ, ਫਿਰ ਪੌਣੇ ਤਾਂ ਭਾਈ ਸਾਨੂੰ ਪੈ ਗਏ ਨਾ।
ਦਰ ਫਿੱਟੇ ਮੂੰਹ ਤੁਹਾਡੇ ਸਾਰਿਆਂ ਦਾ ਹੈ। ਚੱਲ ਨੀ ਕੁੜੀਏ, ਆਪਣੇ ਘਰ ਜਾ, ਬੜੀ ਮਿਹਰਬਾਨੀ ਤੁਹਾਡੀ।
ਆ ਵੀ ਜਾ, ਆ ਵੀ ਜਾ।
ਆਉਂਦੀ ਜਾ।
ਆ ਗਿਆ ਓਏ, ਪੂਰਾ ਨਿੱਛ ਆ ਗਿਆ ਓਏ।
ਓ ਭਲਵਾਨ ਜੀ, ਉਹ ਤੁਹਾਨੂੰ ਕੋਈ ਕੰਮ ਕਾਰ ਨਹੀਂ ਹੈਗਾ?
ਸਾਨੂੰ ਹੋਰ ਕੋਈ ਕੰਮ ਨਹੀਂ ਸਿਵਾਏ ਇੱਕੋ ਹੀ ਕੰਮ ਦੇ।
ਉਹ ਕੀ ਜਨਾਬ?
ਓਏ, ਮੈਂ ਨਿੱਛ ਮਾਰ ਕੇ ਦੁਕਾਨਾਂ ਬੰਦ ਕਰਵਾ ਦਿੰਨਾ ਹੁੰਨਾ।
ਉਹ ਤਾਂ ਫਿਰ ਐਤਵਾਰ ਨੂੰ ਕਰਾਉਂਦੇ ਹੋਵੋਗੇ ਜੀ।
ਓਏ, ਜੇ ਮੇਰੀ ਰਾਜੀ ਇਧਰੋਂ ਕਿਧਰੋਂ ਬਰਾਮਦ ਹੋ ਗਈ ਨਾ, ਤਾਂ ਮੈਂ ਘਰ ਢਾਹ ਦਿਆਂਗਾ ਓਏ, ਢਾਹ ਦਿਆਂਗਾ ਓਏ।
ਓ ਭਲਵਾਨ ਜੀ, ਓ ਭਲਵਾਨ ਜੀ, ਓ ਆਪਣੀ ਰਾਜੀ ਵਾਲਾ ਰਾਜੀ ਜੀ।
ਹਾਂ, ਲੱਭ ਪਈ ਆ?
ਓ ਇਹੋ ਤਾਂ ਮੈਂ ਪਤਾ ਕਰਨ ਆਇਆ।
ਓਏ, ਤੈਨੂੰ ਮੈਂ ਭੇਜਿਆ ਕਿਹੜੇ ਕੰਮ ਸੀ? ਓਏ ਭੀਮੇ ਬਾਂਦਰੀ, ਜੇ ਸਾਡੀ ਰਾਜੀ ਨਾ ਲੱਭੀ ਤਾਂ ਆਪਾਂ ਇਹ ਘਰ ਢਾਹ ਦੇਣਾ ਓਏ।
ਮੈਂ ਕਿਹਾ ਬਿਲਕੁਲ ਢਾਹ ਦੇਣਾ ਜੀ।
ਇੱਧਰ ਆ।
ਹਾਂਜੀ।
ਜੇ ਰਾਜੀ ਬਰਾਮਦ ਨਾ ਹੋਈ ਤਾਂ ਤੂੰ ਇੱਥੇ ਹੀ ਰਹਿਣਾ ਹੈ। ਜਦ ਤੱਕ ਉਹ ਮਿਲਦੀ ਨਹੀਂ, ਤੂੰ ਇੱਥੇ ਹੀ ਅੱਡਾ ਜਮਾ ਲੈ, ਸਮਝ ਗਿਆ?
ਓ ਮੈਂ ਕਿਹਾ ਪਰਵਾਹ ਨਾ ਕਰੋ ਜੀ ਤੁਸੀਂ।
ਓਏ!
ਜੀ ਮਾਲਕਾ।
ਖਬਰਦਾਰ ਜੇ ਹੁਣ ਬਾਜਾ ਵਜਾਇਆ ਤਾਂ।
ਨਹੀਂ ਵਜਾਉਂਦਾ ਜੀ।
ਹਾਂ, ਚੱਲ ਗਾ।
ਗਾਨਾ ਜੀ। ਜਾ ਬਈ ਜਾ, ਜਾ ਬਈ ਜਾ।
ਓ ਮਰਾਸੀਆ!
ਜੀ ਸ਼ਾਹ ਜੀ।
ਓ ਕੀ ਗੱਲ ਹੈ ਓਏ? ਓ ਕੀ ਦੇਖੀ ਜਾਨਾ?
ਓ ਮੈਂ ਭਲਾ ਕੀ ਦੇਖਣਾ ਭਲਵਾਨ ਜੀ। ਦੇਖੋ, ਓਏ, ਆਹ ਕੋਈ ਬਦਮਾਸ਼ੀ ਵਾਲਾ ਕੰਮ ਕੋਈ ਬਹੁਤਾ ਵਧੀਆ ਨਹੀਂ। ਕੋਈ ਚੰਗਾ ਜਿਹਾ ਕੰਮ ਕਰ ਲਓ ਖਾਂ।
ਓ ਇਹੋ ਚੰਗਾ ਕੰਮ ਹੈ ਓਏ।
ਕਾਕਾ ਪੁੱਤਰ, ਜਾਣ ਦੇ, ਐਵੇਂ ਖਾਮਖਾਹ ਪੁਲਿਸ ਮੁਕਾਬਲੇ 'ਚ ਮਾਰਿਆ ਜਾਏਂਗਾ।
ਓ ਇੱਕ ਨਾ ਇੱਕ ਦਿਨ ਤਾਂ ਮਰਨਾ ਹੀ ਆ ਨਾ।
ਓ ਠੀਕ ਹੈ ਕਾਕਾ, ਪਰ ਦੁਨੀਆ 'ਚ ਆਇਆ ਏਂ ਤੇ ਕੁਝ ਖਾ ਪੀ, ਹਦਵਾਣਾ ਖਾ ਠੰਡਾ ਕਰਕੇ, ਨਹਿਰ ਦੇ ਵਿੱਚ ਡੁਬਕੀਆਂ ਲਾ, ਤਰ੍ਹਾਂ ਤਰ੍ਹਾਂ ਦੀਆਂ ਤਰਾਂ ਖਾ, ਖੀਰਾ ਖਾ ਲੂਣ ਲਾ ਕੇ। ਓਏ ਅੰਬ ਖਾ ਕਾਕਾ, ਅੰਬ, ਚੌਸਾ ਅੰਬ।
ਓਏ, ਓ ਤੁਸੀਂ ਮੈਨੂੰ ਮਰਾਸੀ ਸਮਝ ਰੱਖਿਆ?
ਓ ਅਸੀਂ ਬਦਮਾਸ਼ ਹੁੰਨੇ ਆਂ, ਬਦਮਾਸ਼।
ਓ ਬਦਮਾਸ਼ ਪੁੱਤਰ, ਓ ਕੋਈ ਚੰਗਾ ਕੰਮ ਕਰ ਓਏ, ਹੋਰ ਨਹੀਂ ਤੇ ਕੁਝ ਗਾਉਣਾ ਵਜਾਉਣਾ ਹੀ ਸਿੱਖ ਲੈ ਯਾਰ।
ਆਹ ਕੰਮ ਮੈਂ ਕਰ ਸਕਦਾ।
ਕਿਉਂ ਨਹੀਂ?
ਕੀ ਪਤਾ ਇਸੇ ਲਾਈਨ 'ਚ ਨਿਕਲ ਜਾਈਏ। ਓ ਚਲੋ ਓਏ, ਸਿਖਾਓ ਮੈਨੂੰ।
ਓਏ ਏਦਾਂ ਨਹੀਂ ਪੁੱਤਰ, ਓਏ ਕੁਝ ਨਰਮੀ ਰੱਖ ਆਪਣੇ ਸੁਭਾਅ 'ਚ, ਓਏ ਕੁਝ ਬੋਲ ਤੇ ਨਰਮ ਵਾਲੇ ਬੋਲ ਨਾ। ਇੱਥੇ ਬੈਠ, ਬੈਠ, ਇੱਥੇ ਬੈਠ ਕੇ ਹੀ ਸਿੱਖਿਆ ਜਾ ਸਕਦਾ ਨਾ। ਬੈਠ।
ਚੱਲ ਯਾਰ, ਇਹਨੂੰ ਕਲਾਸੀਕਲ ਸਿਖਾ ਮਾੜਾ ਜਿਹਾ।
ਓਏ ਓਏ, ਇਹਨੂੰ ਕਲਾਸੀਕਲ ਕਿੱਥੋਂ ਆਉਣਾ ਈ? ਭਲਵਾਨ ਜੀ, ਤੁਹਾਨੂੰ ਜੋ ਆਉਂਦਾ ਨਾ, ਤੁਸੀਂ ਉਹੀ ਸੁਣਾ ਦਿਓ। ਓਏ ਅਸਾਂ ਨੇ ਤਾਂ ਤੁਹਾਡਾ ਗਲਾ ਹੀ ਚੈੱਕ ਕਰਨਾ ਨਾ। ਗਾਓ।
ਮੇਰੇ ਉਸਤਾਦ ਭੂਰਾ ਨਿੱਛ ਜੀ ਇੱਕ ਗਾਣਾ ਗਾਉਂਦੇ ਹੁੰਦੇ ਨੇ ਅਕਸਰ, ਉਹੀ ਸੁਣਾ ਦਿਆਂ?
ਸੁਣਾ ਫਿਰ।
ਸੁਣਾ ਦੋ, ਸੁਣਾ ਦਿਓ।
ਲਓ ਫਿਰ ਸੁਣੋ। ਹੋ ਜੁੱਤੀ ਝਾੜ ਕੇ ਮਾਰੀ ਮੁਟਿਆਰੇ, ਬੁੱਥੀ ਏ ਸ਼ੌਕੀਨ ਜੱਟ ਦੀ, ਹੋ ਜੁੱਤੀ ਝਾੜ ਕੇ।
ਓਏ, ਇਹ ਕਲਾਸੀਕਲ ਕਿੱਥੋਂ ਸਿੱਖ ਜਾਏਗਾ? ਇਹਨੂੰ ਤੇ ਮਾਡਰਨ ਫੋਕ ਹੀ ਆਖ।
ਆਹੋ ਆਹੋ, ਭਲਵਾਨ ਜੀ, ਉਹ ਤੁਹਾਨੂੰ ਉਹ ਮਾਡਰਨ ਜਿਹਾ ਗੀਤ ਹੀ ਗਾ ਦਿਓ।
ਮਾਡਰਨ ਜਿਹਾ? ਲੈ ਫਿਰ। ਹੋ।
ਬਸ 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 ਭਲਵਾਨ ਜੀ, ਓਏ ਆਹ ਕੋਈ ਬਨੈਂਸ ਗਾਉਣ ਡਏ ਜੇ?
ਓ ਮੈਂ ਤੇ ਗਾਣ ਲੱਗਾ ਏ।
ਕਾਕਾ, ਗਾਣ ਲੱਗਾ ਕਿ ਕਾਂ ਉਡਾਣ ਲੱਗਾ? ਉਹ ਹੱਥ ਤੇ ਥੱਲੇ ਕਰ ਲੈ।
ਆ ਫਿਰ ਸੁਣੋ। ਹੋ ਥੇਵਾ ਬੇਬੇ ਹੋ ਗਈ ਬੇਵਾ।
ਓਏ ਵਧਾਈਆਂ, ਵਧਾਈਆਂ। ਓਏ ਭਲਾ ਵੈਸੇ ਕਦੋਂ ਹੋਇਆ?
ਕਾਕਾ, ਤੂੰ ਨਹੀਂ ਸਿੱਖ ਸਕਦਾ ਇਸ ਤਰ੍ਹਾਂ।
ਹਾਂ।
ਅੱਜ ਚੱਲੀਂ ਸ਼ਾਮ ਨੂੰ ਸਾਡੇ ਨਾਲ ਸੋਢੀ ਪੈਲੇਸ 'ਚ।
ਆਹੋ।
ਤੈਨੂੰ ਆਪਣੇ ਸ਼ਾਗਿਰਦ ਦਾ ਅਖਾੜਾ ਵਿਖਾਵਾਂਗੇ, ਫੇਰ ਵੇਖੀਂ ਕਿਵੇਂ ਗਾਈਦਾ।
ਓ ਮੈਂ ਤੇਰਾ ਹੋ ਜਾਵਾਂ ਨੀ ਬੱਲੀਏ, ਤੂੰ ਮੇਰੀ ਹੋ ਜਾਵੇਂ। ਮੈਂ ਤੇਰਾ ਹੋ ਜਾਵਾਂ ਨੀ ਬੱਲੀਏ, ਤੂੰ ਮੇਰੀ ਹੋ ਜਾਵੇਂ। ਬੱਚੇ ਹੋ ਜਾਣ ਦੋ ਜਾਂ ਚਾਰ ਬੱਲੀਏ। ਪੈਲਸਾਂ ਦੇ ਬਾਹਰ ਲਾ ਕੇ ਵੇਚਦਾ ਪਕਾਨੇ ਤੇਰਾ ਯਾਰ ਬੱਲੀਏ। ਪੈਲਸਾਂ ਦੇ ਬਾਹਰ ਲਾ ਕੇ ਵੇਚਦਾ ਪਕਾਨੇ ਤੇਰਾ ਯਾਰ ਬੱਲੀਏ।
ਮੁਸ਼ਕਿਲ ਦੇ ਨਾਲ ਤੈਥੋਂ ਮੁੰਡਿਆ ਖਹਿੜਾ ਮਸਾਂ ਛੁਡਾਇਆ। ਮੁਸ਼ਕਿਲ ਦੇ ਨਾਲ ਤੈਥੋਂ ਮੁੰਡਿਆ ਖਹਿੜਾ ਮਸਾਂ ਛੁਡਾਇਆ। ਤੈਨੂੰ ਛੱਡ ਕੇ ਤੇ ਹੋ ਗਈ ਵਾਹ ਵਾਹ ਮੁੰਡਿਆ।
ਤੇਰੇ ਨਾਲ ਰਹਿ ਕੇ ਕਦੇ ਵੇਖੀ ਨਾ ਸੀ ਢਿੱਲੀ, ਤੈਨੂੰ ਲਾ ਕੇ ਗਲੋਂ ਹੋ ਗਈ ਆਂ ਮੈਂ ਸ਼ਾਹ ਮੁੰਡਿਆ। ਤੇਰੇ ਨਾਲ ਰਹਿ ਕੇ ਕਦੇ ਵੇਖੀ ਨਾ ਸੀ ਢਿੱਲੀ, ਤੈਨੂੰ ਲਾ ਕੇ ਗਲੋਂ ਹੋ ਗਈ ਆਂ ਮੈਂ ਸ਼ਾਹ ਮੁੰਡਿਆ।
ਓ ਜਦੋਂ ਦੀਆਂ ਲਾਈਆਂ ਅਸਾਂ ਤੇਰੇ ਨਾਲ ਅੱਖੀਆਂ, ਕਈ ਵਾਰੀ ਬਾਪੂ ਤੇਰੇ ਭੰਨੀਆਂ ਨੇ ਵੱਖੀਆਂ, ਕਈ ਵਾਰੀ ਬਾਪੂ ਤੇਰੇ ਭੰਨੀਆਂ ਨੇ ਵੱਖੀਆਂ। ਫੇਰ ਵੀ ਤੂੰ ਵੇਖ ਪੁੱਤ ਜੱਟ ਦਾ ਨੀ ਤੇਰੇ ਪਿੱਛੇ ਰਿਹਾ ਏ ਗਲੀ 'ਚ ਹੋ ਕੇ ਮਾਰ ਬੱਲੀਏ। ਪੈਲਸਾਂ ਦੇ ਬਾਹਰ ਲਾ ਕੇ ਵੇਚਦਾ ਪਕਾਨੇ ਤੇਰਾ ਯਾਰ ਬੱਲੀਏ। ਪੈਲਸਾਂ ਦੇ ਬਾਹਰ ਲਾ ਕੇ ਵੇਚਦਾ ਪਕਾਨੇ ਤੇਰਾ ਯਾਰ ਬੱਲੀਏ।
ਗੁਆਰਾ ਇੱਕ ਦੇ ਦੇ ਮੇਰੇ ਚਾਚੇ ਦੇ ਤੂੰ ਮੁੰਡੇ ਨੂੰ, ਜਾਣਦਾ ਏ ਨਹੀਂ ਤਾਂ ਤੂੰ ਭਾਈ ਮੇਰੇ ਗੁੰਡੇ ਨੂੰ, ਜਾਣਦਾ ਏ ਨਹੀਂ ਤਾਂ ਤੂੰ ਭਾਈ ਮੇਰੇ ਗੁੰਡੇ ਨੂੰ। ਮੇਰੇ ਵੱਲੋਂ ਜਾਵੇ ਤੂੰ ਖਸਮਾਂ ਨੂੰ ਖਾ, ਜਿੱਥੇ ਮਰਜ਼ੀ ਤੂੰ ਜਾ ਕੇ ਖੇ ਖਾ ਮੁੰਡਿਆ। ਤੇਰੇ ਨਾਲ ਰਹਿ ਕੇ ਕਦੇ ਵੇਖੀ ਨਾ ਸੀ ਢਿੱਲੀ, ਤੈਨੂੰ ਲਾ ਕੇ ਗਲੋਂ ਹੋ ਗਈ ਆਂ ਮੈਂ ਸ਼ਾਹ ਮੁੰਡਿਆ। ਤੈਨੂੰ ਲਾ ਕੇ ਗਲੋਂ ਹੋ ਗਈ ਆਂ ਮੈਂ ਸ਼ਾਹ ਮੁੰਡਿਆ।
ਓ ਤੇਰੇ ਪਿੱਛੇ ਮੈਂ ਤਾਂ ਬੜੀ ਕੀਤੀ ਰਾਮ ਲੀਲਾ ਨੀ, ਬਣਿਆ ਮੈਂ ਕਦੇ ਵੱਡੇ ਬਾਬਿਆਂ ਦਾ ਫੀਲਾ ਨੀ, ਬਣਿਆ ਮੈਂ ਕਦੇ ਵੱਡੇ ਬਾਬਿਆਂ ਦਾ ਫੀਲਾ ਨੀ। ਕਦੇ ਮੈਂ ਬਣਿਆ ਪਲੰਬਰ ਨੀ ਤੇਰੇ ਪਿੱਛੇ, ਛੱਡੇ ਸਾਰੇ ਮੈਂ ਤਾਂ ਕੰਮ ਕਾਰ ਬੱਲੀਏ। ਪੈਲਸਾਂ ਦੇ ਬਾਹਰ ਲਾ ਕੇ ਵੇਚਦਾ ਪਕਾਨੇ ਤੇਰਾ ਯਾਰ ਬੱਲੀਏ। ਪੈਲਸਾਂ ਦੇ ਬਾਹਰ ਲਾ ਕੇ ਵੇਚਦਾ ਪਕਾਨੇ ਤੇਰਾ ਯਾਰ ਬੱਲੀਏ।
ਭੁੱਲ ਗਿਆ ਮਾਰ ਜਿਹੜੀ ਭਾਈ ਤੋਂ ਤੂੰ ਖਾਧੀ ਸੀ, ਮਜਨੂ ਦੀ ਮਿਲੀ ਤੈਨੂੰ ਪੁਲਿਸ ਤੋਂ ਉਪਾਧੀ ਸੀ, ਮਜਨੂ ਦੀ ਮਿਲੀ ਤੈਨੂੰ ਪੁਲਿਸ ਤੋਂ ਉਪਾਧੀ ਸੀ। ਕੱਢੀਆਂ ਸੀ ਬੈਠਕਾਂ ਤੇ ਨਾਲੇ ਵੱਡੇ ਖਾਧੇ ਸੀ, ਘੁੰਮਿਆ ਗਧੇ ਤੇ ਸਾਰੇ ਰਾਹ ਮੁੰਡਿਆ।
ਤੇਰੇ ਨਾਲ ਰਹਿ ਕੇ ਕਦੇ ਵੇਖੀ ਨਾ ਸੀ ਢਿੱਲੀ, ਤੈਨੂੰ ਲਾ ਕੇ ਗਲੋਂ ਹੋ ਗਈ ਆਂ ਮੈਂ ਸ਼ਾਹ ਮੁੰਡਿਆ। ਤੈਨੂੰ ਲਾ ਕੇ ਗਲੋਂ ਹੋ ਗਈ ਆਂ ਮੈਂ ਸ਼ਾਹ ਮੁੰਡਿਆ।
ਉਹ ਪੈਲਸਾਂ ਦੇ ਬਾਹਰ ਲਾ ਕੇ ਵੇਚਦਾ ਪਕਾਨੇ ਤੇਰਾ ਯਾਰ ਬੱਲੀਏ। ਪੈਲਸਾਂ ਦੇ ਬਾਹਰ ਲਾ ਕੇ ਵੇਚਦਾ ਪਕਾਨੇ ਤੇਰਾ ਯਾਰ ਬੱਲੀਏ। ਉਹ ਪੈਲਸਾਂ ਦੇ ਬਾਹਰ ਲਾ ਕੇ ਵੇਚਦਾ ਪਕਾਨੇ ਤੇਰਾ ਯਾਰ ਬੱਲੀਏ।